ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਸ ਜਵਾਬ ਦੀ ਜਵਾਬੀ ਕਾਰਵਾਈ ਵੀ ਹੋਏਗੀ, ਕਿਉਂਕਿ ਪਾਕਿਸਤਾਨ ਤੇ ਵੀ ਪ੍ਰੈਸ਼ਰ ਹੋਏਗਾ, ਪਾਕਿਸਤਾਨ ਦੀ ਆਵਾਮ ਦਾ ਪ੍ਰੈਸ਼ਰ ਪਾਕਿਸਤਾਨ ਦੀ ਸਰਕਾਰ ਤੇ ਹੋਏਗਾ ਕਿ ਸਾਡੇ ਘਰ ਅੰਦਰ ਆ ਕੇ ਕੋਈ ਸਾਨੂੰ ਮਾਰ ਗਿਆ, ਸਾਡੇ ਘਰ ਅੰਦਰ ਆ ਕੇ ਸਾਡੇ ਟਿਕਾਣੇ ਤੋੜ ਗਿਆ।
ਪਾਕਿਸਤਾਨ is also ਇੰਡੀਕੇਟਿੰਗ, ਜਿਸ ਤਰ੍ਹਾਂ ਉਹਨਾਂ ਦੀ ਡਿਫੈਂਸ ਮਿਨਿਸਟਰ ਦੀ ਸਟੇਟਮੈਂਟ ਆਈ ਹੈ ਕਿ ਅਗਰ India ਇਸ ਤੋਂ ਅੱਗੇ ਕੁਝ ਨਹੀਂ ਕਰਦਾ ਤੇ ਅਸੀਂ ਵੀ ਬੈਕ ਆਫ ਕਰ ਜਾਵਾਂਗੇ।
ਜੀ
India ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਮਿਸਟਰ ਡੋਵਲ ਨੇ ਵੀ ਚਾਈਨਾ ਨਾਲ ਵੀ ਗੱਲ ਕੀਤੀ ਹੈ ਕਿ ਅਸੀਂ we don't want more escalation.
Pakistan ਦੇ ਕੋਲ ਇੰਨੀ ਕੈਪੇਬਿਲਿਟੀ ਨਹੀਂ ਹੈ ਕਿ ਉਹ ਲਗਾਤਾਰ ਸਾਡੇ ਨਾਲ ਜੋ ਹੈ ਉਹ ਕਨਫਲਿਕਟ ਨੂੰ ਜਾਰੀ ਰੱਖ ਸਕੇ।
ਜੀ। ਇਹ ਇਹ ਤੁਹਾਨੂੰ ਲੱਗਦਾ ਹੈ ਕਿ ਇਹ ਪੈਨਿਕ ਸਿਚੁਏਸ਼ਨ ਹੈ, ਇੰਨੀ ਫਿਕਰ ਕਰਨ ਵਾਲੀ ਲੋੜ ਹੈ ਨਹੀਂ ਹੈ, ਰਾਸ਼ਨ ਜਾਂ ਤੇਲ ਇਕੱਠਾ ਕਰਨ ਵਾਲੀ ਸਿਚੁਏਸ਼ਨ ਹਲੇ ਨਹੀਂ ਹੈ?
ਪਿੱਛੇ ਆਪਾਂ ਕੋਵਿਡ ਦੇ ਵਿੱਚ ਵੀ ਦੇਖਿਆ ਹੈ, ਅਗਰ ਕਿਸੇ ਕੋਲ ਰਾਸ਼ਨ ਖਤਮ ਹੋ ਜਾਂਦਾ, ਕਿਸੇ ਨਾ ਕਿਸੇ ਤਰ੍ਹਾਂ ਪਹੁੰਚਾਇਆ ਜਾਂਦਾ, ਪਰ ਇੰਨੀ ਐਸੀ ਵਾਲੀ ਸਿਚੁਏਸ਼ਨ ਨਹੀਂ। ਜੋ ਲੋਕ ਇਵੈਕੂਏਟ ਕਰ ਰਹੇ ਆ ਬਾਰਡਰ ਏਰੀਆ ਤੋਂ, ਉਹਨਾਂ ਨੂੰ ਵੀ ਕਰਨ ਦੀ ਲੋੜ ਨਹੀਂ ਹੈਗੀ।
ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਹੈ?
ਮੈਨੂੰ ਨਹੀਂ ਲੱਗਦਾ ਕਿ ਜੰਗ ਦਾ ਕੋਈ ਅ, ਜ਼ਿਆਦਾ ਖਤਰਾ ਹੈਗਾ, ਔਰ ਅਗਰ only if there is a possibility of war, Punjab will come under threat. So neither government, ਨਾ ਪਾਕਿਸਤਾਨ ਨਾ India ਚਾਹੁੰਦੇ ਨੇ ਕਿ ਇਹ ਸਿਚੁਏਸ਼ਨ ਜ਼ਿਆਦਾ ਐਸਕੇਲੇਟ ਕਰੇ।
ਤੁਹਾਨੂੰ ਕੀ ਲੱਗਦਾ ਅੱਜ ਦੀ ਡੇਟ ਦੇ ਵਿੱਚ ਇੰਟਰਨੈਸ਼ਨਲ ਸਪੋਰਟ ਹੈ ਜਿਹੜੀ ਉਹ ਪਾਕਿਸਤਾਨ ਵੱਲ ਜ਼ਿਆਦਾ ਹੈ ਜਾਂ ਭਾਰਤ ਵੱਲ ਜ਼ਿਆਦਾ?
Russia, America, even lot of Muslim country ਜੋ ਹੈ ਉਹ ਵੀ India ਨੂੰ ਸਪੋਰਟ ਕਰ ਰਿਹਾ ਹੈ, ਔਰ ਪਾਕਿਸਤਾਨ ਕਾਫੀ ਅਲੱਗ ਥਲੱਗ ਹੈ, ਕੋਈ ਇੱਕ ਦੋ ਦੇਸ਼ ਦੀ ਸਪੋਰਟ ਛੱਡ ਕੇ ਉਹਨਾਂ ਦੇ ਕੋਲ ਉਹ ਨਹੀਂ ਹੈ।
ਜੀ।